ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਜਿਹੜੇ ਕਿਸਾਨ ਵੀਰ ਫੇਸਬੁੱਕ ਪੇਜ ਦੇ ਉੱਪਰ ਵੀਡੀਓ ਦੇਖ ਰਹੇ ਨੇ, ਉਹ ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਕਿਸਾਨ ਵੀਰੋ, ਹੁਣ ਆਪਾਂ ਤੁਹਾਡੇ ਨਾਲ ਗੱਲਬਾਤ ਜਿਹੜੀ ਅੱਜ ਕਰਨੀ ਹੈ, ਬਹੁਤ ਜ਼ਰੂਰੀ ਇੱਕ ਟੌਪਿਕ ਦੇ ਉੱਪਰ ਕਰਨੀ ਹੈ। ਕਿਰਪਾ ਕਰਕੇ ਵੀਡੀਓ ਪੂਰੇ ਐਂਡ ਤੱਕ ਜ਼ਰੂਰ ਦੇਖਿਓ। ਤੇ ਕਿਸਾਨ ਵੀਰੋ, ਗੱਲਬਾਤ ਇੱਦਾਂ ਵੀ ਹੁਣ ਦੇਖੋ, ਕਣਕ ਦੀ ਵਾਢੀ ਆਪਣੀ ਪ੍ਰੋਪਰ ਤਰੀਕੇ ਨਾਲ ਸ਼ੁਰੂ ਹੋ ਗਈ। ਤਕਰੀਬਨ ਸਾਰੇ ਪੰਜਾਬ ਦੇ ਵਿੱਚ ਹੀ ਮਸ਼ੀਨਾਂ ਆਪਣੀਆਂ ਚੱਲ ਪਈਆਂ ਤੇ 17 ਤਰੀਕ ਹੈ ਕਿਸਾਨ ਵੀਰੋ ਆ। ਤੇ ਬਹੁਤ ਕਣਕਾਂ ਦਾ ਜਿਹੜਾ ਪਿਛਲੇ ਹਫਤੇ ਤੋਂ ਲੈ ਕੇ ਮੰਨ ਕੇ ਚਲੋ 7-8 ਤਰੀਕ ਤੋਂ ਲੈ ਕੇ ਜਿੱਥੇ ਮਸ਼ੀਨਾਂ ਚੱਲੀਆਂ ਨੇਗੀਆਂ, ਝਾੜ ਦਾ ਬਹੁਤ ਰੌਲਾ ਚੱਲ ਰਿਹਾ। ਖਾਸ ਕਰਕੇ PBW 826 ਦਾ ਇੰਨਾ ਕੁ ਜ਼ਿਆਦਾ ਰੌਲਾ ਚੱਲ ਰਿਹਾ ਝਾੜ ਦਾ। ਕੋਈ ਕਿਸਾਨ ਵੀਰ ਤਾਂ ਕਹਿ ਰਿਹਾ ਗਾ ਵੀ ਮੇਰੀ ਕਣਕ ਨਿਕਲੀ ਹੈ ਬਹੁਤ ਵਧੀਆ, ਕੋਈ ਕਿਸਾਨ ਵੀਰ ਕਹਿ ਰਿਹਾ ਮੇਰੀ ਨਿਕਲੀ ਵੀ ਕੁਝ ਨਹੀਂ। ਤੇ ਆਪਣੇ ਵੀਰ ਨੇ ਜਿਹੜੇ YouTube 'ਤੇ ਵੀਡੀਓ ਵਗੈਰਾ ਪਾਉਂਦੇ ਰਹਿੰਦੇ ਨੇ, ਉਹ ਵੀ ਇਸ ਵੈਰਾਈਟੀ ਦਾ ਜਿੱਦਾਂ ਆਪਾਂ ਕਹਿ ਦਈਏ ਬਹੁਤ ਨਿਖੇਧੀ ਕਰ ਰਹੇ ਨੇਗੇ ਵੀ ਵੈਰਾਈਟੀ ਕਾਮਯਾਬ ਨਹੀਂ ਹੈਗੀ। ਪਰ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਗੱਲਬਾਤ ਇਹ ਕਰਨੀ ਆ ਵੀ ਜਿਹੜੀ ਆਪਾਂ ਵੈਰਾਈਟੀ ਦੀ ਗੱਲ ਕਰੀਏ ਤਾਂ ਇਹ ਲਗਾਤਾਰ ਕਿਸਾਨ ਵੀਰੋ ਦੂਜੇ ਕੁ ਸਾਲ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਵੀਰਾਂ ਨੇ ਪਿਛਲੇ ਸਾਲ ਬੀਜ ਥੋੜ੍ਹਾ ਲੈ ਕੇ ਬੀਜਿਆ ਸੀ, ਇਸ ਵਾਰ ਬੀਜ ਜ਼ਿਆਦਾ ਬੀਜਿਆ ਤੇ ਦੂਜੇ ਕੁ ਸਾਲ ਇਹ ਵੈਰਾਈਟੀ ਆਪਣੇ ਪੰਜਾਬ ਦੇ ਵਿੱਚ ਬੀਜੀ ਗਈ ਆ। ਤੇ ਇਸ ਵਾਰ ਵੈਰਾਈਟੀ ਇਹ ਥੋੜ੍ਹੇ ਜਿਹੇ ਵੱਡੇ ਰਕਬੇ 'ਚ ਬੀਜੀ ਗਈ, ਅਗਲੇ ਸਾਲ ਇਸ ਤੋਂ ਅੱਗੇ ਜਾਊਗੀ। ਤੇ ਜਿਹੜੇ ਕਿਸਾਨ ਵੀਰਾਂ ਨੇ ਇਸ ਦਾ ਪਿਛਲੇ ਸਾਲ ਬੀਜ ਲਿਆ ਸੀ ਤੇ ਉਹਨਾਂ ਦੇ ਦੱਸਣ ਅਨੁਸਾਰ ਇਹ ਵੈਰਾਈਟੀ ਕਾਮਯਾਬ ਹੈ। ਤੇ ਜਿਹੜੇ ਵੀਰਾਂ ਨੇ ਯੂਨੀਵਰਸਿਟੀ ਤੋਂ ਇਸ ਸਾਲ ਬੀਜ ਲਿਆ, ਉਹਨਾਂ ਕਿਸਾਨ ਵੀਰਾਂ ਦੇ ਦੱਸਣ ਮੁਤਾਬਕ ਵੀ ਇਹ ਵੈਰਾਈਟੀ ਪੂਰੀ ਕਾਮਯਾਬ ਹੈ। ਤੇ ਜਿਹੜੇ ਕਿਸਾਨ ਵੀਰਾਂ ਨੇ ਬੀਜ ਕਿਸੇ ਦੁਕਾਨਦਾਰ ਤੋਂ ਲੈ ਲਿਆ ਜਾਂ ਕਿਸੇ ਹੋਰ ਫਰਮ ਤੋਂ ਲੈ ਲਿਆ ਜਾਂ ਬੀਜ ਵੈਸੇ ਹੀ ਲੈ ਲਿਆ ਵੀ ਯਾਰ ਆਪਾਂ ਨੂੰ ਆਹ ਬੀਜ ਚਾਹੀਦਾ ਦੇ ਦਿਓ, ਉਹ ਕਿਸਾਨ ਵੀਰਾਂ ਦੇ ਦੱਸਣ ਮੁਤਾਬਕ ਇਹ ਵੈਰਾਈਟੀ ਬਿਲਕੁਲ ਫੇਲ ਹੈ। ਦੇਖੋ ਕਿਸਾਨ ਵੀਰੋ, ਬਿਮਾਰੀ ਵਗੈਰਾ ਦਾ ਜਿਹੜਾ ਅਟੈਕ ਹੁੰਦਾ ਉਹ ਲਹਿਦਾ ਹੁੰਦਾ, ਪਰ ਜਿਹੜੀ ਕਣਕ ਜਿਹੜੀ ਤੰਦਰੁਸਤ ਬਿਲਕੁਲ ਕਣਕ ਰਹਿ ਗਈ, ਉਹਦੇ ਇਹਨੇ ਬੰਪਰ ਝਾੜ ਦਿੱਤਾ ਪੂਰਾ। ਮੈਂ ਤੁਹਾਨੂੰ ਇੱਕ ਕਿਸਾਨ ਵੀਰ ਦੇ ਨਾਲ ਜਿਹੜੀ ਮੇਰੀ ਅੱਜ ਗੱਲ ਹੋਈ ਹੈ, ਸਪੈਸ਼ਲ ਵੀਰ ਨੇ ਮੈਨੂੰ ਫੋਨ ਕਰਕੇ ਇਹ ਗੱਲ ਦੱਸੀ। ਵੀਰ ਦਾ ਨਾਮ ਹੈ ਚਰਨਜੀਤ ਸਿੰਘ ਤੇ ਪਿੰਡ ਧਨੌਲਾ, ਜ਼ਿਲ੍ਹਾ ਬਰਨਾਲਾ। ਵੀਰ ਦਾ ਕੰਟੈਕਟ ਨੰਬਰ ਉੱਪਰ ਸ਼ੋਅ ਹੋ ਰਿਹਾ। ਜਿਹੜੇ ਵੀਰ ਨੇ ਵੀ ਮੰਨ ਕੇ ਚਲੋ ਸ਼ੱਕ ਆ ਕਿਸੇ ਨੂੰ, ਉਹ ਇਸ ਵੀਰ ਨਾਲ ਫੋਨ 'ਤੇ ਗੱਲ ਕਰਕੇ ਵੀ ਪਤਾ ਕਰ ਸਕਦਾ।
ਠੀਕ ਹੈ, ਇਸ ਵੀਰ ਦਾ 65 ਮਣ ਦਾ ਦੜਾ ਪਿਆ, 65 ਮਣ ਮੰਨ ਕੇ ਚਲੋ ਨਿਕਲੀ ਹੈ, ਜਿੰਨੀ ਜਗ੍ਹਾ ਇਹਦੀ ਬੀਜੀ ਹੋਈ ਸੀ ਉਹਦੇ ਹਿਸਾਬ ਨਾਲ 65 ਮਣ 826 ਨਿਕਲੀ ਇਹਦੀ PBW 826। ਇਹ ਵੀਰ ਕਹਿੰਦਾ ਵੀ ਆਪਾਂ ਸਪਰੇਆਂ ਵੀ ਬਾਖੂਬੀ ਕਰੀਆਂ ਨੇ, ਮੈਨੇਜਮੈਂਟ ਪ੍ਰੋਪਰ ਰੱਖਿਆ, ਪਾਣੀ ਸਮੇਂ ਸਿਰ ਦਿੱਤੇ ਨੇ, ਜਿੰਨੇ ਪਾਣੀ ਆਏ ਨੇ ਉਨੇ ਦਿੱਤੇ ਨੇ, ਵੀ ਆਪਾਂ ਨੂੰ ਇਹ ਵੈਰਾਈਟੀ ਕੋਈ ਵੀ ਮਾੜੀ ਨਹੀਂ ਲੱਗੀ। ਨਾਲ ਵੀਰ ਨੇ ਇੱਕ ਗੱਲ ਦੱਸੀ ਹੈ, ਕਹਿੰਦਾ ਮੇਰੇ ਹੀ ਗਵਾਂਢੀ ਵੀਰ ਨੇ ਬਿਲਕੁਲ ਨਸਾਰੇ ਤੇ ਆ ਕੇ ਸਪਰੇਅ ਗੁੱਲੀ ਡੰਡੇ ਦੀ ਕਰਤੀ, ਸਖਤ ਸਪਰੇਅ ਹੋ ਗਈ ਤੇ ਉਹਦੀ ਇਹ ਜਿਹੜੀ ਵੈਰਾਈਟੀ ਆ 50 ਮਣ ਹੀ ਨਿਕਲੀ ਹੈ। ਹੁਣ ਤੁਸੀਂ ਆਪ ਹੀ ਸਿਆਣੇ ਹੋ, ਆਪ ਹੀ ਤੁਸੀਂ ਸਮਝਦਾਰ ਹੋ ਵੀ ਗਲਤੀ ਕਿੱਥੇ ਖੜ੍ਹੀ ਹੈ। ਕਦੇ ਵੀ ਕਿਸੇ ਵੈਰਾਈਟੀ ਨੂੰ 2 ਤੋਂ 3 ਸਾਲ ਵਰਤ ਕੇ ਹੀ ਉਸ ਦਾ ਜ਼ਿਆਦਾ ਅੰਦਾਜ਼ਾ ਲਾਇਆ ਜਾ ਸਕਦਾ। ਅਤੇ ਹੈ ਜਿਹੜੀ ਰਹੀ ਗੱਲ ਕੰਪੈਰੀਜ਼ਨ ਦੀ, ਤਾਂ ਆਪਾਂ ਵੱਖੋ ਵੱਖਰੀਆਂ ਵੈਰਾਈਟੀਆਂ ਦੇ ਵੱਖੋ ਵੱਖਰੇ ਕਰੈਕਟਰ ਹੁੰਦੇ ਨੇ, ਆਪਾਂ ਉਹਨਾਂ ਨਾਲ ਕੰਪੈਰੀਜ਼ਨ ਇਹਦਾ ਨਹੀਂ ਕਰ ਸਕਦੇ। ਜਿੱਦਾਂ 3086 ਦੀ ਬੱਲੀ 'ਚ ਦਾਣੇ ਬਹੁਤ ਹੁੰਦੇ ਨੇ, ਬੱਲੀ ਬਿਲਕੁਲ ਨਿੱਕੀ ਜਿਹੀ ਹੁੰਦੀ ਹੈ, ਛਿੱਟਾ ਬਿਲਕੁਲ ਨਿੱਕਾ, ਤਾਂ ਉਹਨੂੰ ਹੁਣ ਆਪਾਂ ਆਪਣੇ ਸੌਰੀ 187 ਨਾਲ ਕੰਪੇਅਰ ਕਰੀਏ, ਉਹਦਾ ਕੀ ਕੰਪੈਰੀਜ਼ਨ ਹੋਇਆ ਉਹਦੇ ਨਾਲ? ਤਾਂ ਕਿਸਾਨ ਵੀਰੋ, ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਝਾੜ ਵਧੀਆ ਆ ਰਹੇ ਨੇ ਸਾਰੇ। 187 ਵੈਰਾਈਟੀ ਆ, ਫੁੱਲ ਟੌਪ ਤੇ ਚੱਲ ਰਹੀ ਆ। ਤੇ ਜਿਹੜੀ ਕਿਸਾਨ ਵੀਰੋ 826 ਵੈਰਾਈਟੀ ਆ, ਇਹ ਵੀ ਪੂਰੀ ਧੱਕੜ ਵੈਰਾਈਟੀ ਆ, ਅਗਲੇ ਸਾਲਾਂ 'ਚ ਇਹ ਆਉਣ ਵਾਲੇ ਟਾਈਮ 'ਚ ਰਾਜ ਕਰੂਗੀ ਹੀ ਕਰੂਗੀ, ਕੋਈ ਸ਼ੱਕ ਨਹੀਂ। ਯੂਨੀਵਰਸਿਟੀ ਨੂੰ ਚਲੋ ਜਿਹੜੀਆਂ ਕਈ ਘਾਟਾਂ ਰਹਿ ਗਈਆਂ ਉਹ ਯੂਨੀਵਰਸਿਟੀ ਆਪਣੀਆਂ ਦੂਰ ਕਰੂਗੀ ਤੇ ਕਿਸਾਨ ਵੀਰਾਂ ਨੂੰ ਇਹਦੇ ਬਾਰੇ ਜਾਗਰੂਕ ਕਰੂਗੀ ਤੇ ਜਿਹੜੀ ਕੋਈ ਕਮਜ਼ੋਰੀ ਰਹੀ ਆ ਉਹ ਉਹਨੂੰ ਸੋਧੂਗੀ ਤੇ ਕਿਸਾਨਾਂ ਨੂੰ ਜਿਹੜੀ ਇਹ ਵੈਰਾਈਟੀ ਆ ਅੱਗੇ ਤੋਂ ਹੋਰ ਵੀ ਪ੍ਰਫੁੱਲਤ ਬਣ ਕੇ ਜਿਹੜੀ ਮਿਲੂਗੀ। ਬਾਕੀ ਕਿਉਂਕਿ ਕਿਸਾਨ ਵੀਰੋ, ਬਾਕੀ ਹਰੇਕ ਦੇ ਮੈਨੇਜਮੈਂਟ ਦਾ ਫਰਕ ਹੁੰਦਾ। ਕਿਤੇ ਕਿਤੇ ਤਾਂ ਆਪਾਂ ਦੇਖੋ ਦੇਖ ਰਹੇ ਹਾਂ ਕੋਈ ਬੰਦਾ 65 ਮਣ 67 ਮਣ ਕਹਿ ਰਿਹਾ ਹੈਗਾ, ਕੋਈ ਬੰਦਾ ਕਹਿ ਰਿਹਾ ਮੇਰੀ ਯਾਰ 45 50 ਮਣ ਦੀ ਰਹਿ ਗਈ। ਇਹ ਤਾਂ ਹੁਣ ਯਾਰ ਦੇਖੋ ਪਰਮਾਤਮਾ ਨੂੰ ਪਤਾ ਜਾਂ ਜਿਹੜੇ ਵੀਰਾਂ ਨੇ ਲਾਈ ਹੋਈ ਆ ਉਹਨੂੰ ਪਤਾ। ਪਰ ਮੈਂ ਜਿਹੜੀ ਗੱਲ ਮੈਨੂੰ ਹਕੀਕਤ ਕਿਸੇ ਬੰਦੇ ਨੇ ਦੱਸੀ ਆ, ਮੈਨੂੰ ਹਕੀਕਤ ਵੀਰ ਨੇ ਸਪੈਸ਼ਲ ਫੋਨ ਕਰਕੇ ਦੱਸੀ ਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਹੈ। ਤੁਸੀਂ ਵੀਰ ਨਾਲ ਚਾਹੇ ਆਪਦੀ ਗੱਲਬਾਤ ਕਰਕੇ ਦੇਖ ਲਿਓ ਜਿਹੜੇ ਕਿਸਾਨ ਵੀਰ ਨੂੰ ਕੋਈ ਸ਼ੱਕ ਹੋਇਆ। ਉਮੀਦ ਆ ਕਿਸਾਨ ਵੀਰੋ ਜਿਹੜੀ ਇਹ ਜਾਣਕਾਰੀ ਆ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਵੇਗੀ ਤੇ ਤੁਸੀਂ ਵੀ ਆਪਣਾ ਝਾੜ ਤੇ ਆਪਣਾ ਏਰੀਆ ਤੇ ਵੈਰਾਈਟੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਕਿੰਨੀ ਨਿਕਲ ਰਹੀ ਆ। ਧੰਨਵਾਦ।